ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਆ ਇਹ ਆਪਣਾ ਕੁੜਤਾ ਟਾਈਪ ਆ, ਤੇ ਇੱਕ ਕਮੈਂਟ ਆਇਆ ਸੀ ਵੀ ਰੈਡੀਮੇਡ ਵੀ ਕੁੜਤੇ ਦੀ ਤੁਸੀਂ ਫਿਟਿੰਗ ਕਰਕੇ ਦਿਖਾਓ, ਦੱਸੋ ਜਾਂ ਕਰਨੀ। ਤੇ ਇਹ ਕੁੜਤਾ ਟਾਈਪ ਹੀ ਆ, ਚਾਹੇ ਲੰਬਾ ਕਮੀਜ਼ ਲਾ ਲਓ ਤਾਂ ਵੀ ਫਿਟਿੰਗ ਆਪਾਂ ਨੂੰ ਕਰਨੀ ਪੈਣੀ ਹੈ। ਜੇ ਟੌਪ ਆ, ਇਹ ਟੌਪ ਵਾਂਗੂ ਇਹ ਨਾ ਕੁੜਤਾ ਸਟਾਈਲ ਬਣਿਆ ਹੋਇਆ ਚਾਕਾਂ ਵਾਲਾ, ਤੇ ਇੱਥੇ ਕਢਾਈ ਇਹ ਆਪਾਂ ਨੂੰ ਕਰਨਾ ਪੈਣਾ ਆ। ਇਹ ਓਵਰ ਸਾਈਜ਼ ਆ ਜ਼ਿਆਦਾ, ਵੀ ਉਹ ਤਾਂ ਫਿਰ ਵੱਡਾ ਹੀ ਬਣਾ ਦਿੰਦੇ, ਤੇ ਆਪਾਂ ਇਹਨੂੰ ਆਪਣੀ ਮਰਜ਼ੀ ਦੇ ਨਾਲ ਕਰਨਾ। ਤੇ ਇਹਨੂੰ ਆਪਾਂ ਪੁੱਠਾ ਕਰ ਲੈਂਦੇ ਆ ਤੇ ਆਪਣੇ ਸਾਈਜ਼ ਦਾ ਇਹਨੂੰ ਆਪਾਂ ਬਣਾਵਾਂਗੇ। ਇਹਨੂੰ ਪੁੱਠਾ ਕਰਕੇ ਆਪਾਂ ਕਮੀਜ਼ ਦੀ ਤਰ੍ਹਾਂ ਹੀ ਨਾ ਤੈਅ ਲਾ ਲੈਣੀ ਆ ਇਹਦੀ ਚੰਗੀ ਤਰ੍ਹਾਂ। ਤੇ ਕਾਫੀ ਇਹ ਵੱਡਾ ਆ, ਚੱਲ ਜ਼ਿਆਦਾ ਕਮੀਜ਼ ਦੀ ਤਰ੍ਹਾਂ ਤਾਂ ਨਹੀਂ ਪੂਰੀ ਫਿਟਿੰਗ ਆਪਾਂ ਕਰਨੀ, ਪਰ ਕੁੜਤੇ ਦੀ ਤਰ੍ਹਾਂ ਜਿੱਦਾਂ ਪਾਏ ਹੁੰਦੇ ਕੁੜਤੇ ਉਨੀ ਕੁ ਫਿਟਿੰਗ ਤਾਂ ਚਾਹੀਦੀ ਹੈ, ਕਿ ਇਹ ਜ਼ਿਆਦਾ ਹੀ ਆ। ਇਹਨੂੰ ਇਸ ਤਰ੍ਹਾਂ ਕਰ ਲੈਣਾ ਆਪਾਂ। ਤੇ ਦੂਜਾ ਕੱਪੜਾ ਸਟ੍ਰੈਚੇਬਲ ਜਿਹਾ, ਇਹਦਾ ਕੋਈ ਚੱਕਰ ਨਹੀਂ, ਥੋੜੀ ਬਾਂਹ ਭੀੜੀ ਵੀ ਹੋਊਗੀ ਨਾ, ਸੋਹਣਾ ਲੱਗੂਗਾ ਇਹ। ਇਹਨੂੰ ਚੰਗੀ ਤਰ੍ਹਾਂ ਆਪਾਂ ਇਸ ਤਰ੍ਹਾਂ ਕਰ ਲੈਣਾ ਤੇ ਆਪਣਾ ਨਾਪ ਮਿਣ ਲਓ ਵੀ ਜਿਹੜਾ ਕਮੀਜ਼ ਹੈ ਹਨਾ, ਉਹਦੇ ਨਾਲੋਂ ਆਪਾਂ ਥੋੜਾ ਜਿਹਾ ਜ਼ਿਆਦਾ ਹੀ ਰੱਖਣਾ। ਕਮੀਜ਼ ਦੀ ਫਿਟਿੰਗ ਤਾਂ ਆਉਂਦੀ ਹੈਗੀ ਇਹਦੀ 17, ਤੇ ਆਪਾਂ ਥੋੜਾ ਜਿਹਾ ਵੱਧ ਰੱਖ ਲਾਂਗੇ, 18 ਕੁ ਰੱਖ ਲਾਂਗੇ। 18 ਦਾ ਤਾਂ ਆਪਾਂ 9 ਕਰ ਲੈਂਦੇ ਹਾਂ ਇੱਥੇ। ਤੇ ਇਹਦੀ ਕਮਰ ਹੈਗੀ, ਕਮਰ ਦੀ ਫਿਟਿੰਗ ਹੈਗੀ 15, ਪਰ ਇਹਦੀ ਆਪਾਂ ਜ਼ਿਆਦਾ ਰੱਖਾਂਗੇ ਥੋੜੀ ਜਿਹੀ, 17 ਰੱਖ ਦਈਏ ਹਨਾ, ਇੰਨੀ ਕੁ ਕਰ ਦਈਏ। ਇੰਨੀ ਕੁ ਕਰਕੇ ਆਪਾਂ ਇੱਕ ਵਾਰੀ ਪਾ ਕੇ ਦੇਖ ਲਾਂਗੇ। ਤੇ ਨੀਚੇ ਤੋਂ ਵੀ ਥੋੜੀ ਜਿਹੀ ਫਿਰ ਕਰਨੀ ਪੈਣੀ ਆ ਆਪਾਂ ਨੂੰ ਇੱਥੋਂ, ਜਾਂ ਤਾਂ ਇਹ ਇੱਥੋਂ ਕੱਟ ਕੇ ਬਣਾਉਣਾ ਪਊਗਾ, ਤੇ ਜਾਂ ਪਹਿਲਾਂ ਆਪਾਂ ਇੱਦਾਂ ਹੀ ਸਿਲਾਈ ਲਾ ਕੇ ਵੇਖ ਲੈਂਦੇ ਆ ਪਾ ਕੇ ਵੀ ਕਿਵੇਂ ਦਾ ਲੱਗਦਾ ਹੈ। ਜੇ ਨਾ ਸੈੱਟ ਆਇਆ ਫਿਰ ਆ ਵੀ ਆਪਾਂ ਨੂੰ ਕੱਟ ਕੇ ਦੁਬਾਰਾ ਬਣਾਉਣੀਆਂ ਪੈਣਗੀਆਂ। ਤੇ ਆਪਾਂ ਦੱਸਾਂਗੇ ਜਿਵੇਂ ਵੀ ਇਹ ਠੀਕ ਆ ਗਿਆ ਤੁਹਾਨੂੰ ਦੱਸਾਂਗੇ, ਵੀ ਜੇ ਇਹਦਾ ਘੇਰ ਇੱਦਾਂ ਹੀ ਠੀਕ ਆ ਗਿਆ ਨਾ ਤੁਹਾਨੂੰ ਦੱਸਾਂਗੇ। ਇਸ ਤਰ੍ਹਾਂ ਤੁਸੀਂ ਨਿਸ਼ਾਨ ਲਾ ਕੇ ਇਹਦੇ ਤੇ ਬਾਜੂ ਆਪਾਂ ਜ਼ਿਆਦਾ ਨਹੀਂ ਕਰਨੀ ਹੈਗੀ, ਇੱਥੇ ਥੋੜੀ ਥੋੜੀ ਆਪਾਂ ਸਟਾਰਟ ਕਰਕੇ ਨਾ ਇੱਥੋਂ ਫਿਰ ਆਪਾਂ ਘੁਮਾ ਲਾਂਗੇ, ਠੀਕ ਹੈ। ਜਿਹੜੀਆਂ ਕਮੀਜ਼ਾਂ ਹੁੰਦੀਆਂ ਨੇ ਤਾਂ ਉਹ ਤਾਂ ਪੂਰੀਆਂ ਉਧੇੜ ਕੇ ਨਾ, ਜਿਹੜੀਆਂ ਲੌਂਗ ਸ਼ਰਟਾਂ ਹੁੰਦੀਆਂ ਉਹ ਤਾਂ ਪੂਰੀਆਂ ਉਧੇੜ ਕੇ ਸਾਰੀਆਂ ਸੈੱਟ ਕਰਨੀਆਂ ਪੈਂਦੀਆਂ।
ਲਓ ਜੀ, ਆਪਣਾ ਫਿੱਕਾ ਫਿੱਕਾ ਇੱਧਰ ਨਿਸ਼ਾਨ ਆ ਗਿਆ ਤੇ ਇਹਦੇ ਤੇ ਆਪਾਂ ਚਾਕ ਨਾਲ ਨਾ ਪੂਰਾ ਕਰਨਾ। ਇੱਥੋਂ ਇੱਥੋਂ ਆਪਾਂ ਨਾ ਬਿਲਕੁਲ ਨਾਲ ਮਿਲਾ ਲਾਂਗੇ ਹੌਲੀ ਹੌਲੀ, ਕਿਉਂਕਿ ਕੁੜਤਾ ਸਟਾਈਲ ਥੋੜ੍ਹੇ ਜਿਹੇ ਤਾਂ ਖੁੱਲ੍ਹੇ ਚੱਲ ਜਾਂਦੇ ਨੇ, ਬਿਲਕੁਲ ਫਿਟਿੰਗ ਤਾਂ ਨਹੀਂ ਹੁੰਦੀ ਇਹਨਾਂ ਦੀ ਕਮੀਜ਼ਾਂ ਵਾਂਗੂ, ਥੋੜ੍ਹੇ ਜਿਹੇ ਤਾਂ ਖੁੱਲ੍ਹੇ ਚੱਲ ਜਾਂਦੇ ਨੇ, ਪਰ ਇਹ ਜ਼ਿਆਦਾ ਓਵਰ ਸਾਈਜ਼ ਆ। ਠੀਕ ਹੈ, ਹੁਣ ਆਪਾਂ ਕਰਕੇ ਦਿਖਾਉਂਦੇ ਹਾਂ ਮਸ਼ੀਨ ਤੇ। ਹਾਂਜੀ, ਲਓ ਜੀ, ਇਹ ਬਹੁਤ ਵਧੀਆ ਜਿਹੜੀ ਕੁੜਤੇ ਦੀ ਜਿੱਦਾਂ ਮੈਂ ਨਿਸ਼ਾਨੀ ਲਾਈ ਸੀ ਤੇ ਉਸ ਤਰ੍ਹਾਂ ਹੀ ਆਪਾਂ ਇਹ ਇੱਥੇ ਤੋਂ ਥੋੜ੍ਹੀਆਂ ਜਿਹੀਆਂ ਬਾਹਾਂ ਭੀੜੀਆਂ ਕਰਕੇ ਤੇ ਇੱਥੋਂ ਨਿਸ਼ਾਨੀ ਲਾਈ ਆ ਆਪਾਂ, ਤੇ ਇਸੇ ਤਰ੍ਹਾਂ ਹੀ ਬਹੁਤ ਵਧੀਆ ਫਿਟਿੰਗ ਆ ਗਈ ਹੈ। ਆਪਾਂ ਨੂੰ ਜ਼ਿਆਦਾ ਕਰਨ ਦੀ ਨਹੀਂ ਲੋੜ ਪਈ। ਇਹ ਪੈਂਟ ਦੇ ਨਾਲ ਕੁੜਤਾ ਪਾਉਣ ਵਾਲਾ ਹੈਗਾ ਆ ਤੇ ਬਹੁਤ ਸੋਹਣੀ ਇਹਦੀ ਫਿਟਿੰਗ ਆ ਗਈ। ਇਹ ਥੋੜ੍ਹਾ ਜਿਹਾ ਇੱਦਾਂ ਹੀ ਖੁੱਲ੍ਹਾ ਖੁੱਲ੍ਹਾ ਹੁੰਦਾ, ਨੀਚੇ ਤੋਂ ਆਪਾਂ ਇੱਦਾਂ ਹੀ ਖੁੱਲ੍ਹਾ ਰੱਖ ਲਿਆ। ਇਸ ਤਰ੍ਹਾਂ ਦੇ ਚਾਕ ਬਣੇ ਹੋਏ ਨੇ ਤੇ ਨੀਚੇ ਤੋਂ ਆਪਾਂ ਇੱਦਾਂ ਹੀ ਖੁੱਲ੍ਹਾ ਰੱਖ ਲਿਆ ਤੇ ਬਹੁਤ ਸੋਹਣੀ ਵਧੀਆ ਫਿਟਿੰਗ ਆਈ ਹੈ। ਤੇ ਇਸ ਤਰ੍ਹਾਂ ਆਪਾਂ ਰੈਡੀਮੇਡ ਕੁੜਤਿਆਂ ਦੀ ਫਿਟਿੰਗ ਕਰ ਸਕਦੇ ਹਾਂ ਜੀ। Thank you ਜੀ।